ਸਸਰੀ ਕਾਲ ਜੀ ਤੁਸੀਂ ਦੇਖ ਰਹੇ ਜਗਮਨ ਟੀਵੀ ਮੈਂ ਹਰੀਸ਼ ਮਠਲਾ ਨਵਾਂ ਸ਼ਹਿਰ ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਵੱਖ-ਵੱਖ ਕੇਸਾਂ 'ਚ ਲੋੜੀਂਦੇ 6 ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਚੋਰੀ ਦੇ ਮਾਰਦਤਾਂ ਲੁੱਟਖੋ ਤੇ ਹੋਰ ਕਈ ਮਾਮਲਿਆਂ ਵਿੱਚ ਪੁਲਿਸ ਨੇ ਲੋੜੀਂਦੇ ਸਨ ਉਹਨਾਂ ਕੋਲੋਂ ਪੁਲਿਸ ਵੱਲੋਂ ਸੋਨਾ ਮੋਟਰਸਾਈਕਲ ਤੇ ਹੋਰ ਸਮਾਨ ਬਰਾਮਦ ਕੀਤਾ ਗਿਆ ਇਸ ਬੰਦੀ ਜਾਣਕਾਰੀ ਦਿੰਦੇ ਹਾਂ ਡੀਐਸਪੀ ਡਿਊਜਨ ਨਵਾਂ ਸ਼ਹਿਰ ਮਾਧਵੀ ਸ਼ਰਮਣ ਨੇ ਦੱਸਿਆ ਕਿ ਪੁਲਿਸ ਨੂੰ ਕਈ ਕੇਸਾਂ ਵਿੱਚ ਲੋੜੀਂਦੇ ਸਨ ਤੇ ਕਈ ਕੇਸ ਜਿਹੜੇ ਪੁਲਿਸ ਰਜਿਸਟਰ ਕੀਤੇ ਗਏ ਸਨ ਉਸ ਸੰਬੰਧੀ ਕਾਰਵਾਈ ਕਰਦੇ ਆ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਦੇ ਬਾਕਫਕ ਮਕਦਮੇ ਦਰਜ ਹਨ ਹੁਣ ਭਾਰੀ ਸਮਾਨ ਮਿਲਣ ਦੀ ਹੋਰ ਸੰਭਾਵਨਾ ਹੈ ਪੁੱਛਗਿੱਛ ਜਾਰੀ ਹੈ ਆਥੋਂ ਸਾਡੇ ਡੀਐਸਪੀ ਮਾਦੀ ਸ਼ਰਮਾ ਜੀ ਸੰਬੰਧੀ ਕੀ ਜਾਣਕਾਰੀ ਦੇ ਰਹੇ ਆਂ ਭਾਗ ਮਰਾਓ ਦੇਖੋ ਸਬਡਿਵੀਜ਼ਨ ਨਵਾਂ ਸ਼ਹਿਰ ਵੱਲੋਂ ਐਸਐਚਓ ਰਾਹੂ ਤੇ ਐਸਐਚਓ ਆੜ ਦੇ ਟੀਮਾਂ ਵੱਲੋਂ ਦੋ ਜਾਲੀ ਨਸ਼ਾ ਛੁਡਾਓ ਕੇਂਦਰਾਂ ਤੇ ਰੇਡ ਕੀਤੀ ਗਈ ਹੈ ਇੱਕ ਰਾਹੂ ਦੇ ਵਿੱਚ ਤੇ ਇੱਕ ਆੜ ਦੇ ਵਿੱਚ ਦੋਵਾਂ ਦੇ ਤਹਿਤ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪੰਜਾਂ ਵੱਲੋਂ ਦੋ ਅਲੱਗ-ਅਲੱਗ ਥਾਵਾਂ ਤੇ ਦੋ ਮਾਲਕ ਸੀਗੇ ਜਿਨ੍ਹਾਂ ਦੇ ਵੱਲੋਂ ਰਾਹੋਂ ਦੇ ਵਿੱਚ ਇੱਕ ਇਲੀਗਲ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀ ਟੋਟਲ 46 ਉੱਥੇ ਨੌਜਵਾਨਾਂ ਨੂੰ ਉਹਨਾਂ ਨੇ ਭੱਤੀ ਕਰਕੇ ਰੱਖਿਆ ਸੀ ਉਹਨਾਂ ਦੇ ਘਰਦਿਆਂ ਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਇਹ ਇੱਕ ਲੀਗਲ ਨਸ਼ਾ ਛੁਡਾਊ ਕੇਂਦਰ ਹੈ ਤੇ ਸਾਡੇ ਕੋਲ ਕਾਉਂਸਲਿੰਗ ਤੇ ਮੈਡੀਕਲ ਸਾਰੀਆਂ ਫੈਸਿਲਿਟੀਆਂ ਅਵੇਲੇਬਲ ਹੈ ਇਸੇ ਤਰੀਕੇ ਦੇ ਨਾਲ ਔੜ ਦੇ ਵਿੱਚ ਟੋਟਲ 68 ਨੌਜਵਾਨ ਸੀ ਜਿਨ੍ਹਾਂ ਨੂੰ ਉੱਥੇ ਰੱਖਿਆ ਗਿਆ ਸੀ ਤੇ ਲੋਕਾਂ ਨੂੰ ਇਸੇ ਤਰੀਕੇ ਨਾਲ ਗੁੰਮਰਾਹ ਕਰਕੇ ਮਹੀਨੇ ਦੇ 12 ਤੋਂ 15000 ਰੁਪਏ ਲੋਕਾਂ ਤੋਂ ਵਸੂਲ ਕਰ ਰਹੇ ਸੀ ਤੇ ਉਹਨਾਂ ਦੇ ਘਰਦਿਆਂ ਨੂੰ ਇਹੀ ਦੱਸਿਆ ਜਾਂਦਾ ਸੀ ਕਿ ਸਾਡੇ ਤੇ ਕੋਲ ਮੈਡੀਕਲ ਫੈਸਿਲਿਟੀਆਂ ਅਵੇਲੇਬਲ ਐ ਜਿਮ ਦੀ ਫੈਸਿਲਿਟੀ ਅਵੇਲੇਬਲ ਐ ਕਾਉਂਸਲਿੰਗਸ ਅਵੇਲੇਬਲ ਐ ਅਸੀਂ ਲੋਕਾਂ ਦੇ ਘਰਦਿਆਂ ਦੇ ਨਾਲ ਪੈਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਉਹਨਾਂ ਨੂੰ ਪੂਰੀ ਤਰੀਕੇ ਨਾਲ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਸੀ ਐਸ ਐਚਓ ਔਰ ਤੇ ਐਸ ਐਚਓ ਰਾਹੋਂ ਵੱਲੋਂ ਕਾਫੀ ਚੰਗਾ ਕੰਮ ਕਰਕੇ ਡਾਕਟਰਸ ਦੀ ਟੀਮ ਤੇ ਡਰੱਗ ਇਨਸਪੈਕਟਰਸ ਦੇ ਨਾਲ ਇੱਕ ਕਲੈਕਟਿਵ ਟੀਮ ਵੱਲੋਂ ਰੇਡ ਕਰਕੇ ਨਾ ਦੋਵਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਤੇ ਇਹਨਾਂ ਨੂੰ ਹਿਰਾਸਤ ਵਿੱਚ ਇਹ ਪ੍ਰੋਪਰਲੀ ਤਾਂ ਹੁਣੇ ਜ਼ਿਆਦਾ ਉੱਥੇ ਪੇਸ਼ੈਂਟ ਸ਼ੁਰੂ ਹੋਏ ਪਰ ਚੋਰੀ-ਚੋਰੀ ਗੁਪਚਪ ਤਰੀਕੇ ਨਾਲ ਕਰੀਬ 1.5 ਤੋਂ 2 ਸਾਲ ਤੋਂ ਕੰਮ ਚੱਲ ਰਿਹਾ ਸੀ ਹੁਣ ਇਹਨਾਂ ਦੇ ਕੋਲ ਪੇਸ਼ੈਂਟਸ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਗਈ ਸੀ ਤੇ ਇਹ ਜੀ ਤਾਂ ਸਾਡੇ ਪੁਲਿਸ ਦੇ ਨੋਟਿਸ ਦੇ ਵਿੱਚ ਆਇਆ ਇਹ ਹੈਗੇ ਆ ਇੱਕ ਮੁਜਰਮ ਹੈਗਾ ਜਸਤੇਜ ਸਿੰਘ ਔਡ ਵਾਲਾ ਇਹ ਸਮਰਾਲੇ ਦੇ ਰਹਿਣ ਵਾਲਾ ਦੂਸਰਾ ਜਮਾਲਪੁਰ ਦਾ ਲੁਧਿਆਣੇ ਤੋਂ ਰਹਿਣ ਵਾਲਾ ਤੀਸਰਾ ਮਨਦੀਪ ਸਿੰਘ ਇਹ थाना सदर ਰਾਏਕੋਟ ਦੇ ਏਰੀਆ ਦਾ ਰਹਿਣ ਵਾਲਾ ਤਿੰਨੋਂ ਲੁਧਿਆਣੇ ਦੇ ਰਹਿਣ ਵਾਲੇ ਬਸੋਂ ਦੇ ਨੇੜੇ ਕਿਹੜੀ ਜਗ੍ਹਾ ਤੇ ਚੱਲ ਰਿਆ ਸੀ ਸੈਂਟਰ ਉੜਾਪੜ ਪਿੰਡ ਵਿੱਚ ਚੱਲ ਰਿਆ ਸੀ ਹਾਂ ਬਸੋਂ ਦੇ ਨੇੜੇ ਸੀ ਕਿ ਦੂਰ ਸੀ ਬਸੋਂ ਦੇ ਨੇੜੇ ਸੀ ਇਹਨਾਂ ਤਕਰੀਬਨ 114 ਜਿਹੜੇ ਆ ਨਸ਼ਾ ਛਡਾ ਨਸ਼ਾ ਛੱਡਣ ਲਈ ਉਪੇ ਹੋਏ ਸੀਗੇ ਹੁਣ 114 ਉਹਨਾਂ ਦਾ ਕੀ ਕੰਮ ਕੀ ਇਹਨਾਂ ਵਿੱਚੋਂ ਕਾਫੀ ਤਾਂ ਇਸ ਤਰ੍ਹਾਂ ਦੇ ਸੀ ਜਿਹੜੇ ਕਿ ਆ ਕਈ ਤਾਂ दारू ਦੇ ਐਡਿਕਟ ਸੀ ਜਿਹੜੀ ਡਾਕਟਰਸ ਦੀ ਟੀਮ ਅਸੀਂ ਲੈ ਕੇ ਗਏ ਸੀ ਉਹਨਾਂ ਨੇ ਉਹਨਾਂ ਦੀ ਅੱਛੇ ਤਰੀਕੇ ਨਾਲ ਜਾਂਚ ਕੀਤੀ ਜਿਨ੍ਹਾਂ ਨੂੰ ਫਰਦਰ ਟ੍ਰੀਟਮੈਂਟ ਦੀ ਜ਼ਰੂਰਤ ਹੈ ਉਹਨਾਂ ਨੂੰ ਸਿਵਲ ਹਸਪੀਟਲ ਜਿਹੜਾ ਸਾਡਾ ਲੀਗਲ ਡੀ ਐਡਿਕਸ਼ਨ ਕੇਂਦਰ ਹੈ ਉੱਥੇ-ਉੱਥੋਂ ਸ਼ਿਫਟ ਕੀਤਾ ਗਿਆ ਤੇ ਕਈਆਂ ਨੂੰ ਜਿਨ੍ਹਾਂ ਨੂੰ ਅੱਗੇ ਫਰਦਰ ਹਸਪੀਟਲਾਈਜ਼ ਕਰਕੇ ਟ੍ਰੀਟਮੈਂਟ ਦੀ ਜ਼ਰੂਰਤ ਨਹੀਂ ਸੀ ਜਨਤਾ ਘਰ ਦੇ ਵਿੱਚ ਇਲਾਜ ਚੱਲ ਸਕਦਾ ਉਹਨਾਂ ਦੀ ਟੀਮ ਵੱਲੋਂ ਡਾਕਟਰਸ ਦੀ ਟੀਮ ਦੀ ਅ ਦਿਸ਼ਾ ਨਿਰਦੇਸ਼ ਇੱਥੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਗਿਆ ਤਾਂ ਉਹਨਾਂ ਦਾ ਘਰ ਦੇ ਵਿੱਚ ਰਹਿ ਕੇ ਹੀ ਇਲਾਜ ਕੰਟੀਨਿਊ ਹੋਏਗਾ ਨਹੀਂ ਉਹਨਾਂ ਦੇ ਕੋਲ ਕੋਈ ਵੀ ਕੁਆਲੀਫਾਈਡ ਡਾਕਟਰਸ ਅਵੇਲੇਬਲ ਨਹੀਂ ਹੈ ਨਾ ਉਹਨਾਂ ਦੇ ਕੋਲ ਕੁਆਲੀਫਾਈਡ ਕਾਉਂਸਲਰਸ ਅਵੇਲੇਬਲ ਹੈ ਇਹਨਾਂ ਦੇ ਵਿੱਚੋਂ ਜਿਹੜੇ ਹੁਣ ਅਸੀਂ ਔਰਤ ਦੇ ਵਿੱਚ ਐਫ ਆਈ ਆਰ ਕੀਤੀ ਹੈ ਜਿਹੜੇ ਓਨਰ ਉਸ ਸੈਂਟਰ ਨੂੰ ਚਲਾ ਰਹੇ ਸੀ ਉਹਨਾਂ ਵਿੱਚੋਂ ਇੱਕ ਤੇ ਪਹਿਲੇ ਵੀ ਲੜਾਈ ਝਗੜੇ ਦਾ ਲੁਧਿਆਣਾ ਦੇ ਵਿੱਚ ਪਟਾ ਚਾ ਰਜਿਸਟਰਡ ਹੈ ਜਿਹਨੂੰ ਅੱਗੇ ਜਾ ਕੇ ਇਕਵਿਟਲ ਹੋ ਗਿਆ ਪਰ ਇਹਨਾਂ ਦੇ ਕੋਲ ਕਿਸੇ ਦੇ ਕੋਲ ਵੀ ਕੋਈ ਵੀ ਮੈਡੀਕਲ ਡਿਗਰੀ ਨਹੀਂ ਜਿਹੜੇ ਲੁਧਿਆਣਾ ਦੇ ਸੈਂਟਰ ਚ ਲਾ ਰਹੇ ਸੀ ਇਹਨਾਂ ਨੂੰ ਆਈਡੀਆ ਕਿੱਥੋਂ ਆਇਆ ਕੋਈ ਦੱਸਿਆ ਨਾ ਇਹਨਾਂ ਦਾ ਆਪ ਨਸ਼ਾ ਕਰਦੀ ਸੀ ਕਿ ਨਹੀਂ ਇਹਨਾਂ ਦੇ ਵਿੱਚੋਂ ਕੋਈ ਆਪ ਨਸ਼ਾ ਕਰਦਾ ਨਹੀਂ ਪਾਇਆ ਗਿਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਨਾ ਚੀਜ਼ਾਂ ਨੂੰ ਅੱਗੇ ਪਤਾ ਲਗਾਇਆ ਜਾਏਗਾ ਮਾਮਲਾ ਕੀ ਕਿ ਤਰ੍ਹਾਂ ਦਾ ਔੜ ਵਾਲੇ ਤੋਂ ਔੜ ਵਾਲੇ ਦੇ ਵਿੱਚ 420 344 ਤੇ 22 ਐਨਡੀਪੀਐਸ ਐਕਟ ਕੁਝ ਇਹ ਹੋਰ ਜਗ੍ਹਾ ਤੋਂ ਕੁਝ ਮੈਡੀਸਨਲ ਡਰੱਗਸ ਲਿਆ ਕੇ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਾ ਰਹੇ ਸੀ ਉਹਦੇ ਵਿੱਚ ਤਫਤੀਸ਼ ਜਾਰੀ ਹੈ ਕਿ ਕਿੱਥੋਂ ਲੈ ਕੇ ਆ ਰਹੇ ਸੀ ਕਿਸ ਤਰੀਕੇ ਨਾਲ ਇਹ ਚੱਲ ਰਿਹਾ ਹੈ ਹਾਂਜੀ ਇਹਨਾਂ ਦਾ ਰਿਮਾਂਡ ਲਿੱਤਾ ਜਾਏਗਾ ਅੱਜ ਅਦਾਲਤ ਵਿੱਚ ਪੇਸ਼ ਹੋਣਗੇ ਆਹੋ ਕੀ ਹੋੜ ਵਾਲੇ ਜਿਹੜੇ ਚਲਾਛਰ ਦਾ ਆਪਸ ਕੋਈ ਸੰਬੰਧ ਨਹੀਂ ਨਹੀਂ ਹਲੇ ਤੱਕ ਕੋਈ ਇਹਨਾਂ ਦਾ ਸੰਬੰਧ ਸਟੈਬਲਿਸ਼ ਨਹੀਂ ਹੋਇਆ ਪਰ ਤਫਤੀਸ਼ ਜਾਰੀ ਹੈ ਇਸ ਨੂੰ ਚੈੱਕ ਕੀਤਾ ਜਾਏਗਾ ਕੋਈ ਜਾਣਕਾਰੀ ਸੀਮੈਂਟ ਵਿੱਚ ਇਹਨਾਂ ਦੇ ਕੰਮ ਕਰਾਉਂਦੇ ਜਾਂ ਕੰਮ ਕਰਦੇ ਕੋਈ ਜਾਣਕਾਰੀ ਸੀਮੈਂਟ ਇਹ ਨਾਰਮਲ ਲੋਕ ਹੈ ਇਹਨਾਂ ਨੂੰ ਕੋਈ ਵੀ ਮੈਡੀਕਲ ਬੈਕਗ੍ਰਾਉਂਡ ਨਹੀਂ ਹੈਗਾ ਇਹਨਾਂ ਦੀ ਕੀ ਐਜੂਕੇਸ਼ਨ ਹੈਗੀ ਜਿਹੜੇ ਰੋਗੀ ਫੜਦੇ ਇਨਾਂ ਦੀ ਮੈਡੀਕਲ ਬੈਕਗ੍ਰਾਉਂਡ ਕੋਈ ਨਹੀਂ ਐ ਐਜੂਕੇਸ਼ਨ ਦਾ ਜਨਰਲ ਜਿਸ ਤਰ੍ਹਾਂ ਬੈਚਲਰ ਦੀ ਐ ਪਲੱਸ 2 ਕੀਤੀ ਉਹ ਇਸ ਤਰੀਕੇ ਦੀ ਸੀ ਬਾਕੀ ਉਹ ਸਾਰਾ ਕੁਝ ਅਸੀਂ ਚੈੱਕ ਕਰਦੇ ਹਾਂ ਜਗਵੰਤ ਟੀਵੀ ਲਈ ਮੈਂ ਹਰੀਸ਼ ਬਟਾਲਾ